ਸਾਡੇ ਨਾਲ ਨੇ ਐਸਐਫਐਸ ਦੇ ਪ੍ਰਧਾਨ ਸਟੂਡੈਂਟ ਫॉर ਸੁਸਾਇਟੀ ਸੰਦੀਪ ਕੁਮਾਰ ਜੀ ਰੋਪੜ ਤੋਂ ਹੈ, ਤੇ ਇਹਨਾਂ ਤੋਂ ਅੱਜ ਅ, ਜਾਣਨਾ ਚਾਹਾਂਗੇ ਵੀ ਮੈਨੂੰ ਇਹ ਦੱਸੋ ਵੀ ਇਹ ਸੈਨੇਟ ਕੀ ਹੈ, ਕੀ ਇਹਦੇ ਕਰਮ ਕੰਮ ਹੁੰਦੇ ਨੇ ਤੇ ਕੀ ਚੱਲ ਰਿਹਾ ਅੱਜ ਕੱਲ੍ਹ, ਕੀ ਗੜਬੜ ਹੈ?
ਮੈਂ ਸੈਨੇਟ ਜਿੱਦਾਂ ਤੁਸੀਂ ਮੰਨੋ ਕਿ ਦੇਸ਼ ਦੀ ਪਾਰਲੀਮੈਂਟ ਹੈ।
ਪਾਰਲੀਮੈਂਟ, ਹਾਂਜੀ।
ਇਹ ਪੰਜਾਬ ਯੂਨੀਵਰਸਿਟੀ ਦੀ ਪਾਰਲੀਮੈਂਟ ਹੈ।
ਠੀਕ ਹੈ ਜੀ।
ਇਹਦੇ ਵਿੱਚ ਕੋਈ ਵੀ ਡਿਸੀਜਨ ਲੈਣਾ, ਉਹ ਸੈਨੇਟ ਦੀ ਅਪਰੂਵਲ ਤੋਂ ਬਿਨਾਂ ਨਹੀਂ ਲਿਆ ਜਾ ਸਕਦਾ। ਇਹ ਹਾਈਐਸਟ ਡਿਸੀਜਨ ਮੇਕਿੰਗ ਬਾਡੀ ਹੈ।
ਕਿੰਨੇ ਮੈਂਬਰ ਹੁੰਦੇ ਨੇ ਇਹਦੇ ਚ?
ਇਹਦੇ ਇਕਾਨਵੇਂ ਮੈਂਬਰ ਹੁੰਦੇ ਨੇ, ਹਨਾ।
ਇਕਾਨਵੇਂ, ਠੀਕ ਹੈ ਜੀ।
ਉਹਦੇ ਵਿੱਚ ਜਿਹੜੇ ਬੰਦੇ ਸਾਰੀ ਇਲੈਕਸ਼ਨ ਹੋ ਗਈ ਇਕਾਨਵੇਂ ਦੀ, ਉਸ ਤੋਂ ਬਾਅਦ ਉਸ ਤੋਂ ਉਹਦੀ ਐਗਜ਼ੈਕਟਿਵ ਗਵਰਨਮੈਂਟ ਬਣਦੀ ਆ। ਜਿੱਦਾਂ ਪਾਰਲੀਮੈਂਟ ਤੋਂ ਬਾਅਦ ਫਿਰ ਸਰਕਾਰ ਬਣਦੀ ਹੈ ਨਾ, ਇੱਕ ਲੈਜਿਸਲੇਟਿਵ ਹੋ ਗਿਆ ਤੇ ਉਹਦੀ ਐਗਜ਼ੈਕਟਿਵ ਹੋ ਗਈ।
ਹਾਂਜੀ।
ਤਾਂ ਪੰਜਾਬ ਯੂਨੀਵਰਸਿਟੀ ਦੀ ਐਗਜ਼ੈਕਟਿਵ ਸਿੰਡੀਕੇਟ ਹੈ।
ਐਗਜ਼ੀਕਿਊਟਿਵ, ਠੀਕ ਹੈ ਜੀ।
ਸਿੰਡੀਕੇਟ ਦੇ ਪੰਦਰਾਂ ਮੈਂਬਰ ਹੁੰਦੇ ਨੇ ਤੇ ਉਸ ਤੋਂ ਬਾਅਦ ਵਾਈਸ ਵਾਈਸ ਚਾਂਸਲਰ ਹੁੰਦੀ ਹੈ।
ਹਾਂਜੀ।
ਤਾਂ ਇਹ ਹਾਇਰਾਰਕੀ ਹੈ।
ਠੀਕ ਹੈ ਜੀ। ਹਾਇਰਾਰਕੀ ਚੱਲ ਰਹੀ ਹੈ ਉਦਾਂ ਸਿਸਟਮ।
ਹਾਂ, ਤਾਂ ਹੁਣ ਜਿਹੜੀ ਇਹ ਜਿਹੜਾ ਅਠਾਈ ਅਕਤੂਬਰ ਦਾ ਨੋਟੀਫਿਕੇਸ਼ਨ ਹੈ, ਇਹਦੇ ਰਾਹੀਂ ਇਹਨਾਂ ਨੇ ਉਹ ਸਾਰੀ ਜਿਹੜੀ ਸੈਨੇਟ ਹੈ, ਉਹ ਸੈਨੇਟ ਦੀ ਜਿਹੜੀ ਐਸੈਂਸ ਹੈ, ਆਤਮਾ ਹੈ, ਉਹ ਇਲੈਕਸ਼ਨ ਵਾਲਾ ਸਾਰਾ ਪ੍ਰੋਸੈਸ ਖਤਮ ਕਰਕੇ, ਹਾਂ, ਉਹਦੇ ਵਿੱਚ ਗ੍ਰੈਜੂਏਟ ਕਨਸਟੀਚੁਐਂਸੀ ਜਿਹੜੀ ਸਿੱਧੀ ਸਟੂਡੈਂਟ ਤੋਂ ਚੁਣ ਕੇ ਆਉਂਦੀ ਸੀਗੀ, ਉਹ ਸਾਰੀ ਖਤਮ ਕਰਤੀ।
ਹਾਂਜੀ। ਹੂੰ ਪ੍ਰੋਸੈਸ ਮਤਲਬ ਇਲੈਕਸ਼ਨ ਨਹੀਂ ਹੋਏਗਾ ਹੁਣ। ਹੂੰ
ਹੁਣ ਕੀ ਹੈ ਕਿ ਇਹਦੇ ਵਿੱਚ ਇਕੱਤੀ ਮੈਂਬਰਾਂ ਦੀ ਸੈਨੇਟ ਜਿਹੜੀ ਹੈਗੀ ਉਹ ਕੀਤੀ ਹੈ। ਉਹਦੇ ਵਿੱਚ ਜ਼ਿਆਦਾਤਰ ਜਿਹੜੇ ਮੈਂਬਰ ਨੇ ਉਹ ਅਪਾਇੰਟਡ ਨੇ, ਬੀਜੇਪੀ ਆਰਐਸਐਸ ਦੇ ਬੰਦੇ ਆਣਗੇ, ਕਮੇਟੀ ਵੀ।
ਮਤਲਬ ਮਤਲਬ ਨਾਟ ਇਲੈਕਟਡ, ਓਨਲੀ ਸਿਲੈਕਟਡ।
ਯੈਸ, ਅਪਾਇੰਟਡ।
ਠੀਕ ਹੈ, ਠੀਕ ਹੈ, ਉਹਨਾਂ ਨੇ ਅਪਾਇੰਟ ਕਰ ਦਿੱਤਾ। ਠੀਕ ਹੈ, ਇਹ ਹੈਗਾ। ਤੇ ਤੁਸੀਂ ਅੱਗੇ ਕਿਆ ਦੇਖਦੇ, ਤੁਸੀਂ ਕਿਆ ਕਰਨਾ ਚਾਹੋਗੇ, ਕਿਆ ਐਕਸ਼ਨ ਹੋਏਗਾ ਤੁਹਾਡੀ ਐਸੋਸੀਏਸ਼ਨ ਦਾ, ਅੱਗੇ ਕਿੱਦਾਂ ਤੁਸੀਂ ਚੱਲੋਗੇ?
ਬੇਸਿਕਲੀ ਜੋ ਪਹਿਲੀ ਜਿਹੜੀ ਗੱਲ ਮੈਨੂੰ ਲੱਗਦਾ ਸੈਨੇਟ ਵਾਲੀ ਜਿਹੜੀ ਕਰਨੀ ਜ਼ਰੂਰੀ ਆ ਕਿ ਸੈਨੇਟ ਇਹਨਾਂ ਨੇ ਭੰਗ ਕੀਤੀ।
ਹਾਂ। ਹਾਂਜੀ।
ਇਹ ਪੰਜਾਬ ਯੂਨੀਵਰਸਿਟੀ ਦੇ ਨਾਲ ਇਹਦਾ ਇੱਕ ਰਿਸ਼ਤਾ ਬਣਿਆ ਹੋਇਆ, ਠੀਕ ਹੈ।
ਬਿਲਕੁਲ ਜੀ।
ਜਿਹੜਾ ਚੰਡੀਗੜ੍ਹ ਆ, ਚੰਡੀਗੜ੍ਹ ਪੰਜਾਬ ਦੇ ਅਠਾਈ ਪੁਆਧੀ ਬੋਲਦੇ ਇਲਾਕਿਆਂ ਨੂੰ ਉਜਾੜ ਕੇ ਬਣਿਆ ਹੋਇਆ ਸ਼ਹਿਰ ਆ, ਠੀਕ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਤਾਂ ਇਹ ਜਿਹੜਾ ਸੈਨੇਟ ਤੋੜੀ ਆ, ਸੈਨੇਟ ਦਾ ਜਿਹੜਾ ਰੂਟ ਕਾਜ਼ ਆ ਉਹ ਉੱਨੀ ਸੌ ਛਿਆਹਠ ਦਾ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਹੈ, ਜਿਹਦੇ ਵਿੱਚ ਪੰਜਾਬ ਦੇ ਪਾਣੀ ਖੋਹੇ ਗਏ, ਪੰਜਾਬੀ ਬੋਲਦੇ ਇਲਾਕੇ ਖੋਹੇ ਗਏ, ਚੰਡੀਗੜ੍ਹ ਪੰਜਾਬ ਤੋਂ ਖੋਹਿਆ ਗਿਆ, ਹੋਰ ਜਿਹੜੇ ਸਾਡੇ ਫੈਡਰਲ ਰਾਈਟ ਸੀ ਜਾਂ ਭਾਸ਼ਾਈ ਜਿਹੜਾ ਦਾਬਾ ਸੀਗਾ ਉਹ ਕਾਇਮ ਕੀਤਾ ਗਿਆ।
ਹੂੰ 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 ਹੂੰ
ਤਾਂ ਉਸੇ ਐਕਟ ਦੀ ਧਾਰਾ ਬਹੱਤਰ, ਰੀਆਰਗੇਨਾਈਜੇਸ਼ਨ ਐਕਟ ਬਹੱਤਰ ਦੀ, ਛਿਆਹਠ ਦੀ ਧਾਰਾ ਬਹੱਤਰ ਦਾ ਸਬ ਸੈਕਸ਼ਨ ਇੱਕ, ਦੋ, ਤਿੰਨ, ਉਹ ਇਹ ਗੱਲ ਕਰਦਾ ਕਿ ਜਿਹੜੀ ਪੰਜਾਬ ਯੂਨੀਵਰਸਿਟੀ ਆ, ਐਸਜੀਪੀਸੀ ਆ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ, ਇਸ ਤੋਂ ਇਲਾਵਾ ਜਿੰਨੇ ਬੋਰਡ ਛਿਆਹਠ ਉੱਨੀ ਸੌ ਛਿਆਹਠ ਤੋਂ ਪਹਿਲਾਂ ਬਣੇ ਨੇ, ਉਹ ਸਾਰੇ ਸੈਂਟਰਲ ਕੰਟਰੋਲ ਕਰੇਗਾ।
ਠੀਕ। ਹੂੰ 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 ਹੂੰ
ਉਹਦੇ ਵਿੱਚ ਅਗਰ ਕੋਈ ਚੇਂਜ ਜਾਂ ਮੋਡੀਫਿਕੇਸ਼ਨ ਕਰਨੀ ਤਾਂ responsible government will be central government. Without the without the approval of parliament, nothing can be changed, no alteration can be made in the basic structure of the Punjab University Senate.
okay. ਇਹ ਤਾਂ ਡਾਇਰੈਕਟ ਜਿਹੜਾ ਸਟ੍ਰੇਟ ਵੇ ਟੂ ਡਿਕਟੇਟਰਸ਼ਿਪ ਹੋ ਗਈ ਜੋ ਕਹਿਤਾ।
Uh, it is to, it is total total unconstitutional method, unconstitutional, illegal method.
ਹੂੰ
The way the way they appointed uh, a committee which was totally unconstitutional, which was uh, totally illegal.
so ਇਹ ਹੂੰ।
Now they have you know decided that the Senate would be done away, the basic essence has been murdered. So ਉਹ ਪ੍ਰੋਬਲਮ ਇਹ ਹੈ ਕਿ ਉਹਦੀ ਜਿਹੜੀ ਬੇਸਿਕ ਐਸੈਂਸ ਆ ਉਹ ਖਤਮ ਕਰ ਦਿੱਤੀ।
ਸੋ ਇਹ ਕਿਹਾ ਗਿਆ ਬਿਲਕੁਲ ਕਨਸਟੀਟਿਊਟ ਆਪਣਾ ਬੇਸਿਕਲੀ ਜੋ ਸੰਵਿਧਾਨਕ ਢਾਂਚਾ ਹੈ, ਕਨਸਟੀਟਿਊਸ਼ਨਲ ਸਟਰਕਚਰ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਇਹਨਾਂ ਦੀ ਕੋਸ਼ਿਸ਼ ਹੈ ਵੀ ਉਹਨੂੰ ਬਹਾਲ ਕੀਤਾ ਜਾਵੇ, ਇਹੀ ਡਿਮਾਂਡ ਹੈ। ਐਂਡ ਕਿੰਨੇ ਦਿਨ ਹੋ ਗਏ ਆਪਾਂ ਨੂੰ?
ਇਹ ਸਾਨੂੰ ਤੀਜਾ ਚੌਥਾ ਦਿਨ ਹੈ।
ਚੌਥਾ ਦਿਨ ਹੈ।
ਠੀਕ ਹੈ, ਤੇ ਇਹ ਅਸਲ ਦੇ ਵਿੱਚ ਜਿਹੜੀ ਮੈਂ ਸਾਰੀ ਗੱਲ ਕਰ ਰਿਹਾ ਸੀਗਾ ਕਿ ਇਹ ਸੈਂਟਰਲਾਈਜੇਸ਼ਨ ਕਿਉਂ ਕਰਨਾ ਚਾਹੁੰਦੇ ਨੇ।
ਹੂੰ
ਬੇਸਿਕ ਕੁਐਸਚਨ ਹੈ ਕਿ ਦਸ ਬਾਰਾਂ ਸਾਲ ਹੋ ਗਏ, ਮੋਦੀ ਸਰਕਾਰ ਕੋਲ ਤਾਂ ਪੂਰੀ ਪਾਵਰ ਹੈ, ਲਗਭਗ ਅੱਧੀਆਂ ਸਟੇਟਾਂ ਤੋਂ ਜ਼ਿਆਦਾ ਉਹਨਾਂ ਦੀ ਸਰਕਾਰ ਹੈ, ਫਿਰ ਇਹ ਇੱਕ ਛੋਟੀ ਜਿਹੀ ਯੂਨੀਵਰਸਿਟੀ ਦੇ ਵਿੱਚ ਛੋਟੀ ਜਿਹੀ ਸੈਨੇਟ ਕਿਉਂ?
ਹੂੰ ਹੂੰ ਹਾਂ ਹਾਂ ਹੂੰ ਵਾਈ? ਠੀਕ ਹੈ।
ਵਾਈ?
ਹੂੰ
ਉਹ ਇਸ ਕਰਕੇ ਕਿਉਂਕਿ ਜਿਹੜੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਇਹ ਕਿ ਇਹਨਾਂ ਨੇ ਦੋ ਹਜ਼ਾਰ ਵੀਹ ਦੇ ਵਿੱਚ ਭਾਰਤ ਸਰਕਾਰ ਨੇ ਕਰੋਨਾ ਦੇ ਵਿੱਚ ਇੱਕ ਪਾਲਿਸੀ ਲੈ ਕੇ ਆਂਦੀ ਸੀ, ਜਿਹੜੀ ਕਿ ਨੈਸ਼ਨਲ ਐਜੂਕੇਸ਼ਨ ਪਾਲਿਸੀ ਦੋ ਹਜ਼ਾਰ ਵੀਹ।
ਹੂੰ
ਉਹਦੇ ਵਿੱਚ ਕੀ ਕਿਹਾ ਗਿਆ ਕਿ ਯੂਨੀਵਰਸਿਟੀਆਂ ਨੂੰ ਬਿਲਕੁਲ ਸੈਂਟਰਲਾਈਜ਼ਡ ਕੀਤਾ ਜਾਏਗਾ, ਉਹਨਾਂ ਨੂੰ ਪ੍ਰਾਈਵੇਟ ਕੀਤਾ ਜਾਏਗਾ, ਉਹਦਾ ਸੈਫਰਨਾਈਜੇਸ਼ਨ ਕੀਤਾ ਜਾਏਗਾ।
ਹੂੰ ਠੀਕ ਹੈ।
ਤਾਂ ਸੈਂਟਰਲਾਈਜ਼ਡ ਕਰਕੇ ਪ੍ਰਾਈਵੇਟ ਕਰਨਾ ਚਾਹੁੰਦੇ ਨੇ। ਹੁਣ ਪ੍ਰਾਈਵੇਟ ਕੋਈ ਬੰਦਾ ਤਾਂ ਕਰੇਗਾ ਅਗਰ ਉਹਦੇ ਆਪਣੇ ਬੰਦੇ ਹੋਣ, ਹਨਾ?
ਹੂੰ ਬਿਲਕੁਲ ਜੀ, ਬਿਲਕੁਲ।
ਹੁਣ ਜੇ ਉਹ ਇਲੈਕਟਡ ਆ ਤਾਂ ਉਹਦੇ ਵਿੱਚ ਪੋਸੀਬਿਲਿਟੀ ਘੱਟ ਹੈ ਕਿ ਉਹ ਮਤਲਬ ਕੇਂਦਰ ਸਰਕਾਰ ਦੀ ਸੁਣੇ। ਤਾਂ ਉਹ ਅਸਲ ਦੇ ਵਿੱਚ ਅਪੁਆਇੰਟ ਕਰ ਦਿੱਤੇ, ਬੀਜੇਪੀ ਆਰਐਸਐਸ ਦੇ ਬੰਦੇ ਅਪੁਆਇੰਟ ਕਰ ਦਿੱਤੇ ਗਏ।
ਹੂੰ ਹੂੰ
ਉਹ ਬੜੇ ਆਸਾਨੀ ਦੇ ਨਾਲ ਇਹਨੂੰ ਜੋ ਪੂਰੇ ਦੇਸ਼ ਦੇ ਵਿੱਚ ਕੇਂਦਰੀਕਰਨ ਹੋ ਰਿਹਾ, ਅਗਰ ਤੁਸੀਂ ਅਡਾਨੀ ਦੀ ਗੱਲ ਕਰੋ, ਉਹਨੂੰ ਪੂਰੇ ਦੋ ਸੌ ਬਾਰਾਂ ਸੌ ਏਕੜ ਜ਼ਮੀਨ ਇੱਕ ਰੁਪਏ ਲੀਜ਼ ਤੇ ਦਿੱਤੀ ਗਈ ਆ।
ਹੂੰ
ਪੂਰਾ ਪੂਰਾ ਹਸਦੇਓ ਜਿਹੜਾ ਜੰਗਲ ਆ, ਉਹ ਉਹਨਾਂ ਨੂੰ ਦੇ ਦਿੱਤਾ ਗਿਆ ਹੈ।
ਪ੍ਰਾਈਵੇਟਾਈਜੇਸ਼ਨ। ਹੂੰ
ਮਨੀਪੁਰ ਦੇ ਵਿੱਚ ਟੈਨਸ਼ਨ ਹੈ, ਲਦਾਖ ਦੀ ਅਸੈਂਬਲੀ ਖਤਮ, ਜਿਹੜੀ ਕੌਂਸਲ ਹੈਗੀ ਇਲੈਕਟਡ ਕੌਂਸਲ, ਉਹ ਖਤਮ ਕਰ ਦਿੱਤੀ, ਉਹ ਸਟੇਟਹੁੱਡ ਦੀ ਮੰਗ ਕਰ ਰਹੇ ਨੇ, ਸਿਕਸ ਸ਼ਡਿਊਲ ਦੀ ਮੰਗ ਕਰ ਰਹੇ ਨੇ। ਪੂਰੇ ਦੇਸ਼ ਦੇ ਵਿੱਚ ਜਿਹੜਾ ਫੈਡਰਲ ਢਾਂਚਾ ਹੈ, ਜਿਹੜੇ ਉਹਦੇ ਫੈਡਰਲ ਰਾਈਟਸ ਨੇ, ਉਹਨਾਂ ਦਾ ਉਹਨਾਂ ਦੀ ਕਤਲੋਗਾਰਤ ਕੀਤੀ ਜਾ ਰਹੀ ਹੈ ਖੋਹ ਕੇ ਸੈਂਟਰ। ਸਭ ਤੋਂ ਵੱਡੀ ਮਾਰ ਕਦੋਂ ਪਈ? ਛਿਆਹਠ ਛਿਆਹਠ ਤੋਂ ਬਾਅਦ ਛਿਆਹਠ ਤੋਂ ਬਾਅਦ ਉੱਨੀ ਸੌ ਛਿਹੱਤਰ ਦੇ ਵਿੱਚ ਮਿੰਨੀ ਕਨਸਟੀਟਿਊਸ਼ਨਲ ਅਮੈਂਡਮੈਂਟ ਕੀਤੀ ਗਈ ਇੰਦਰਾ ਗਾਂਧੀ ਦੀ।
ਛਿਆਹਠ ਦੇ ਵਿੱਚ। ਬਿਲਕੁਲ ਬਿਲਕੁਲ ਬਿਲਕੁਲ।
ਉਹਦੇ ਵਿੱਚ ਕੀ ਕੀਤਾ ਗਿਆ? ਬਹੁਤ ਸਾਰੇ ਜਿਹੜੇ ਸਟੇਟ ਸਬਜੈਕਟ ਸੀ, ਜਿਵੇਂ ਕਿ ਐਜੂਕੇਸ਼ਨ, ਹੈਲਥ, ਇਲੈਕਟ੍ਰਿਸਿਟੀ, ਵਾਟਰ, ਇਹ ਸਾਰੇ ਸਟੇਟ ਸਬਜੈਕਟ ਦਾ ਹਿੱਸਾ ਸੀ ਕਿ ਸਟੇਟ ਹੀ ਇਹਦੇ ਪਰ ਪਾਲਿਸੀ ਬਣਾ ਸਕਦੀ ਹੈ।
ਹੂੰ ਹੂੰ ਹੂੰ
ਇਹਨਾਂ ਨੇ ਉਹ ਸਨੈਚ ਕਰਕੇ ਖੋਹ ਕੇ ਕਨਕਰੈਂਟ ਲਿਸਟ ਦੇ ਵਿੱਚ ਪਾ ਦਿੱਤੇ ਤੇ ਵਰਕ।
ਸੇਮ ਐਜ਼ ਜਿੱਦਾਂ ਕਿਸਾਨ ਅੰਦੋਲਨ ਚ ਹੋਇਆ ਸੀਗਾ।
ਹਾਂਜੀ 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 ਤਾਂ ਬੇਸਿਕਲੀ ਇਹ ਸਾਰਾ ਜੋ ਪੂਰੇ ਦੇਸ਼ ਦੇ ਜਿਹੜੇ ਮਿਨਰਲਸ ਨੇ ਜਾਂ ਉਹਨਾਂ ਦੇ ਪਬਲਿਕ ਅਦਾਰੇ ਨੇ, ਉਹਨਾਂ ਨੂੰ ਪ੍ਰਾਈਵੇਟ ਕਰਨਾ ਚਾਹੁੰਦੇ ਨੇ।
ਹੂੰ ਹੂੰ
ਉਹਦਾ ਬੇਸਿਕ ਸਿੰਪਲ ਸਿੰਪਲ ਸ਼ਬਦਾਂ 'ਚ ਇਹ ਏਜੰਡਾ।
ਨਹੀਂ ਚਲੋ, ਉਹ ਤਾਂ ਹੁਣ ਬਹੁਤ ਬੜੀਆਂ ਗੱਲਾਂ ਹੋ ਗਈਆਂ ਕਨਸਟੀਟਿਊਸ਼ਨਲ। ਆਪਾਂ ਰਾਈਟ now ਆਪਾਂ ਕਰਨਾ ਕੀ ਹੈ? ਆਪਾਂ ਤਾਂ ਹਾਲ ਦੀ ਘੜੀ ਆਪਣੀ ਯੂਨੀਵਰਸਿਟੀ ਨੂੰ ਬਚਾਉਣਾ ਰਾਈਟ now. ਉਹਦੇ ਵਿੱਚ ਇੱਥੋਂ ਨਿਕਲਾਂਗੇ, ਅੱਗੇ ਆਪਾਂ ਪੋਲਿਟਿਕਸ ਜਾਵਾਂਗੇ। ਸੋ ਹੁਣ ਇਹ ਆ ਵੀ ਦਸ ਤਰੀਕ ਦੀ ਕਾਲ ਕੀ ਹੈ?
ਦਸ ਤਰੀਕ ਦੀ ਇਹ ਕਾਲ ਹੈ ਕਿ ਯੂਨੀਵਰਸਿਟੀ ਟੋਟਲ ਸ਼ਟਡਾਊਨ ਹੋਏਗਾ ਤੇ ਉਹਦੇ ਵਿੱਚ ਅਸੀਂ ਇਹ ਤੈਅ ਕੀਤਾ ਕਿ ਅਸੀਂ ਤੈਅ ਹੀ ਨਹੀਂ ਕੀਤਾ ਅਸਲ ਦੇ ਵਿੱਚ, ਅਸੀਂ ਤੈਅ ਕੀਤਾ ਕਿ ਅਸੀਂ ਇਕੱਠੇ ਹੋਣਾ ਕਿ ਉਹ ਯੂਨੀਵਰਸਿਟੀ ਪ੍ਰਸ਼ਾਸਨ ਜਾਂ ਸੈਂਟਰਲ ਗਵਰਨਮੈਂਟ ਸਾਤੋਂ ਕੀ ਕਰਵਾਉਣਾ ਚਾਹੁੰਦੀ ਹੈ।
ਠੀਕ ਹੈ ਜੀ। ਹੂੰ
ਅਸੀਂ ਬਹੁਤ ਪੀਸਫੁਲ ਤਰੀਕੇ ਦੇ ਨਾਲ ਆਪਣੀ ਗੱਲ ਕਰ ਰਹੇ ਹਾਂ, ਹੈ ਨਾ?
ਹਾਂ ਹਾਂ ਪੀਸਫੁਲ ਪ੍ਰੋਟੈਸਟ।
ਜਾਂ ਅਸੀਂ ਚਾਹੁੰਦੇ ਹਾਂ ਕਿ ਪੂਰੀ ਯੂਨੀਵਰਸਿਟੀ ਸਟੇਟ ਯੂਨੀਵਰਸਿਟੀ ਬਣੇ, ਸਾਰੇ ਦੇਸ਼ ਸਾਰੇ ਸਟੇਟਾਂ ਦਾ ਜਿਹੜਾ ਕੇਂਦਰੀਕਰਨ ਹੋ ਰਿਹਾ ਉਹਦਾ ਵਿਰੋਧ ਹੋਵੇ। ਤੇ ਦਸ ਦੀ ਵੱਡੀ ਕਾਲ ਆ, ਦਸ ਦੀ ਵੱਡੀ ਕਾਲ ਦੇ ਵਿੱਚ ਅਸੀਂ ਬਿਲਕੁਲ ਸਾਫ਼ ਕਰਨਾ ਚਾਹੁੰਦੇ ਹਾਂ ਕਿ ਸੈਨੇਟ ਦੇ ਇਲੈਕਸ਼ਨ ਤੁਰੰਤ ਪ੍ਰਭਾਵ ਤੇ ਇਕਾਨਵੇਂ ਸੀਟਸ ਤੇ ਪ੍ਰੋਪਰ ਬਹਾਲ ਕੀਤੇ ਜਾਣ। ਉਸ ਤੋਂ ਬਾਅਦ ਜਦੋਂ ਉਹ ਬਹਾਲ ਹੋ ਜਾਂਦੇ ਨੇ, ਇਲੈਕਸ਼ਨ ਹੁੰਦੀ ਆ, ਤਾਂ ਉਹਦੇ ਵਿੱਚ ਪ੍ਰੋਪਰ ਰਿਜ਼ਰਵੇਸ਼ਨ ਪਾਲਿਸੀ ਲਾਗੂ ਕੀਤੀ ਜਾਵੇ, ਉਹਦੇ ਵਿੱਚ ਜਿਹੜੀਆਂ ਸਟੂਡੈਂਟ ਦੀ ਕੌਂਸਲ ਦੀ ਰਿਪਰੈਜ਼ੈਂਟੇਸ਼ਨ ਆ ਉਹ ਇਨਸ਼ੋਰ ਕੀਤੀ ਜਾਵੇ, ਵਰਕਰਾਂ ਦੀ ਰਿਪਰੈਜ਼ੈਂਟੇਸ਼ਨ ਇਨਸ਼ੋਰ ਕੀਤੀ ਜਾਵੇ ਤੇ ਯੂਨੀਵਰਸਿਟੀ ਦਾ ਪੂਰਾ ਖਰਚਾ ਸੈਂਟਰਲ ਗਵਰਨਮੈਂਟ ਚੱਕੇ, ਕਿਉਂਕਿ ਐਨ ਈ ਪੀ ਦੇ ਤਹਿਤ ਇਹ ਕਹਿ ਰਹੇ ਨੇ ਕਿ ਤੁਸੀਂ ਯੂਨੀਵਰਸਿਟੀ ਕਾਲਜਾਂ ਨੂੰ ਆਟੋਨੋਮਸ ਕਰ ਦਿਓ, ਇਹ ਆਪਣੇ ਫੰਡ ਆਪ ਜਨਰੇਟ ਕਰਨ, ਲੋਨ ਲੈਣ।
ਹੂੰ ਹੂੰ
ਮਤਲਬ ਐਜੂਕੇਸ਼ਨ ਸਿਰਫ ਇੱਕ ਬਕਾਊ ਚੀਜ਼ ਰਹਿ ਜਾਏਗੀ, ਜਿਹਦੇ ਕੋਲ ਪੈਸਾ ਹੋਏਗਾ ਉਹ ਪੜ੍ਹੇਗਾ, ਨਹੀਂ ਪੜ੍ਹੇਗਾ। ਅਸੀਂ ਇਸ ਸਾਰੇ ਉਸ ਸੋਚ ਦੇ ਖਿਲਾਫ ਇਹ।